ludhiana police ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ police ਦੇ ਵੱਲੋਂ ਲੜਕੀ ਦੇ ਕਤਲ ਮਾਮਲੇ ਨੂੰ ਛੱਤੀ ਘੰਟਿਆਂ ਦੇ ਵਿੱਚ ਹੱਲ ਕਰਨ ਦਾ ਦਾਅਵਾ ਕੀਤਾ ਗਿਆ ਸੀ। ਲੜਕੀ, ਜੋ ਕਿ ਗਿਆਰ੍ਹਵੀਂ ਕਲਾਸ ਦੀ ਵਿਦਿਆਰਥਣ ਸੀ, ਪੇਪਰ ਦੇਣ ਲਈ ਸਕੂਲ ਗਈ ਸੀ ਅਤੇ ਸਕੂਲ ਤੋਂ ਹੀ ਲਾਪਤਾ ਹੋ ਗਈ, ਜਿਸ ਤੋਂ ਬਾਅਦ ਦੂਸਰੇ ਦਿਨ ਉਸ ਲੜਕੀ ਦੀ ਲਾਸ਼ ਬਰਾਮਦ ਹੋਈ। ਇਸ ਕੇਸ ਨੂੰ police ਦੇ ਵੱਲੋਂ ਹੱਲ ਕਰਨ ਦਾ ਦਾਅਵਾ ਕੀਤਾ ਗਿਆ ਸੀ, ਉਹ ਵੀ ਛੱਤੀ ਘੰਟਿਆਂ ਦੇ ਵਿੱਚ, ਅਤੇ ਚਾਰ ਆਰੋਪੀਆਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਲੜਕੀ ਦੇ ਦੋਸਤ ਨੇ ਹੀ ਉਸ ਦਾ ਕਤਲ ਕੀਤਾ ਸੀ ਅਤੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਲਾਸ਼ ਨੂੰ ਕੰਬਲ ਦੇ ਵਿੱਚ ਲਪੇਟ ਕੇ ਖਾਲੀ ਪਲਾਟ ਦੇ ਵਿੱਚ ਸੁੱਟ ਦਿੱਤਾ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ police ਕਮਿਸ਼ਨਰ ludhiana ਨੇ ਦੱਸਿਆ ਕਿ ਪੇਪਰ ਦੇਣ ਤੋਂ ਬਾਅਦ ਲੜਕੀ ਆਪਣੇ ਦੋਸਤ ਨਾਲ ਗਈ ਸੀ ਅਤੇ ਉਸ ਦੇ ਦੋਸਤ ਦੇ ਨਾਲ ਅਣਬਣ ਹੋਣ ਕਾਰਨ ਉਸ ਦੇ ਦੋਸਤ ਨੇ ਉਸ ਦਾ ਗਲਾ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ।
ਜਿਹਦਾ ਉਹਨੂੰ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਤੇ ਉਹ ਸਕੂਲ ਤੋਂ ਜਿਹੜੀ ਸਕੂਲ ਯੂਨੀਫਾਰਮ ਦੇ ਵਿੱਚ ਹੀ ਉਹਦੀ ਇੱਕ ਡੈੱਡ ਬੋਡੀ ਜਿਹੜੀ ਮਿਲੀ ਸੀ, ਪੰਦਰਾਂ ਤਰੀਕ ਨੂੰ ਡੈੱਡ ਬੋਡੀ ਮਿਲੀ ਸੀ। ਤੇ ਉਹਦੇ ਵਿੱਚ ਉਹਨੂੰ ਅਸੀਂ ਜਿਹੜਾ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਸੀਨੀਅਰ ਅਫਸਰ ਸਾਰਿਆਂ ਨੇ ਵਿਜ਼ਿਟ ਕੀਤਾ। ਵਿਜ਼ਿਟ ਕਰਨ ਤੋਂ ਬਾਅਦ ਅ, ਜਿਹੜਾ ਸੀਨ ਆਫ ਕ੍ਰਾਈਮ the inspection ਕੀਤੀ। ਉਹਦੇ ਵਿੱਚ ਉਹਨੂੰ ਜਦੋਂ ਟੀਮ ਬਣਾ ਕੇ ਕੰਮ ਕੀਤਾ, ਉਸ ਟੀਮ ਦੇ ਲਈ ਅਸੀਂ ਇੰਸਪੈਕਟਰ ਬੇਅੰਤ ਜਿਹੜੇ ਹੈਗੇ ਸੀਆਈਏ ਇੰਚਾਰਜ, ਲਖਵਿੰਦਰ ਮਸੀਹ ਜਿਹੜੇ ਸਬ ਇੰਸਪੈਕਟਰ, ਏਐਸਆਈ ਰਵਿੰਦਰਜੀਤ ਸਿੰਘ, ਏਐਸਆਈ ਸਵਰਨ ਸਿੰਘ ਤੇ ਇਹ ਆਪਣੇ ਤੁਸ਼ਾਰ ਜਿਹੜੇ ਹੈਗੇ ਏਡੀਸੀਪੀ ਤੇ ਜੇਸੀਪੀ ਜਿਹੜੇ ਹੈਗੇ ਆ ਰੂਰਲ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਟੀਮ ਬਣੀ ਸੀ। ਉਹਨਾਂ ਨੂੰ ਅਸੀਂ ਇਹ ਕੇਸ ਨੂੰ ਟਰੇਸ ਕਰ ਲਿਆ। ਉਹਦੇ ਵਿੱਚ ਮੈਟਰ ਇਹ ਨਿਕਲਿਆ ਕਿ ਇਹ ਲੜਕੀ ਦੀ ਦੋਸਤੀ ਸੀ ਕਈ ਲੜਕਿਆਂ ਦੇ ਨਾਲ। ਪੇਰੈਂਟਸ ਇਹਦੇ ਇਸ ਗੱਲ ਲਈ ਮਜ਼ਾ ਮਨਾ ਕਰਦੇ ਸੀ। ਉਹਨਾਂ ਨੇ ਕੁਛ ਪੰਦਰਾਂ ਦਿਨ ਪਹਿਲਾਂ ਉਹਦਾ ਮੋਬਾਈਲ ਵੀ ਲੈ ਲਿਆ ਸੀ ਉਹਦੇ ਤੋਂ ਵਾਪਸ ਤੇ ਵੀ ਤੂੰ ਮੋਬਾਈਲ ਯੂਜ਼ ਨਹੀਂ ਕਰਨਾ, ਪਰ ਉਦੋਂ ਬਾਅਦ ਵੀ ਛੁਪ ਕੇ ਆਪਦੇ ਦੋਸਤਾਂ ਦੇ ਨਾਲ ਆਪਦੇ ਫਾਦਰ ਦੇ ਮੋਬਾਈਲ ਤੋਂ ਇਹ ਗੱਲਾਂ ਕਰਦੀ ਸੀ। ਉਹਦੇ ਵਿੱਚ ਇਹ ਲੜਕਾ ਜਿਹੜਾ ਇਹਦੇ ਨਾਲ ਪ੍ਰੇਮ ਪਾਸਵਾਨ ਹੈ, ਉਹਨੇ ਉਹਨੂੰ ਅ, ਜਦੋਂ ਆਪਸ 'ਚ ਇਕੱਠੇ ਹੋਏ, ਸਕੂਲ ਤੋਂ ਵਾਪਸ ਆਈ, ਉਹਦੇ ਨਾਲ ਉਹਦੇ ਰੂਮ ਚਲੀ ਗਈ। ਉਹ ਰੂਮ ਦੇ ਵਿੱਚ ਜਾ ਕੇ ਇਹਦੀ ਬਹਿਸ ਹੋਈ। ਪ੍ਰੇਮ ਨੇ ਅਲੈਜ ਕੀਤਾ ਵੀ ਤੇਰੇ ਹੋਰਾਂ ਨਾਲ ਵੀ ਇੱਕ ਦੋਸਤੀ ਹੈ, ਮੇਰੇ ਨਾਲ ਤੂੰ ਸਿੰਸੀਅਰ ਨਹੀਂ ਕਿ ਮੇਰੇ ਨਾਲ ਪੱਕ- ਪੱਕਾ ਤੇਰੇ ਦੋਸਤੀ ਨਹੀਂ। ਤੇ ਆਪਸ 'ਚ ਤਕਰਾਰ ਕਰਦੇ ਕਰਦੇ ਅਲਟੀਮੇਟਲੀ ਉਹਨੇ ਗਲਾ ਘੁੱਟ ਕੇ ਉਹਨੂੰ ਮਾਰਤਾ, ਬੋਡੀ ਨੂੰ ਰੱਖਿਆ। ਫਿਰ ਪ੍ਰੇਮ ਉਹਦੇ 'ਚ ਡਰ ਗਿਆ। ਉਹਨੇ ਆਪਦੇ ਦੋਸਤਾਂ ਨਾਲ ਸਲਾਹ ਕੀਤੀ ਕਿਵੇਂ ਬੋਡੀ ਨੂੰ ਡਿਸਪੋਜ਼ ਆਫ ਕਰਦੇ ਆ। ਰਾਤ ਨੂੰ ਲੇਟ ਨਾਈਟ ਜਾਂ ਅਰਲੀ ਮਾਰਨਿੰਗ ਇਹਨੂੰ ਕਹਿੰਦੇ ਆ, ਇਹਨਾਂ ਨੇ ਮੋਟਰਸਾਈਕਲ ਦੇ ਉੱਤੇ ਬੋਡੀ ਰੱਖ ਕੇ ਉਹ ਲੈ ਗਏ ਤੇ ਉਹਨੂੰ ਡਿਸਪੋਜ਼ ਆਫ ਕਰਤਾ। ਉੱਥੋਂ ਸੀਨ ਆਫ ਕ੍ਰਾਈਮ ਤੋਂ ਲੈ ਕੇ ਇਹ ਕੇਸ ਨੂੰ ਬੜੀ ਪੂਰੀ ਮਿਹਨਤ ਦੇ ਨਾਲ ਇੱਕ, ਕਿਉਂਕਿ ਲੜਕੀ ਦਾ ਤੇ ਸਕੂਲ ਗੋਇੰਗ ਲੜਕੀ ਦਾ ਸੀ, ਜਿਹੜਾ ਸੈਂਸੇਸ਼ਨਲ ਕੇਸ ਸੀ, ਅਸੀਂ ਉਹਨੂੰ ਟਰੇਸ ਕਰਨ ਚ ਕਾਮਯਾਬ ਹੋਏ ਹਾਂ। ਇਹਦੇ ਵਿੱਚ ਉਹਨੂੰ ਜਿਹੜੇ ਸਾਰੇ ਅਫਸਰ ਇਨਵੋਲਵ ਹੈ, ਉਹਨਾਂ ਨੂੰ ਕਲਾਸ ਟੂ ਸਰਟੀਫਿਕੇਟ ਤੇ ਪਲੱਸ ਇੱਕ ਹਜ਼ਾਰ ਈਚ ਜਿਹੜਾ ਉਹਨਾਂ ਨੂੰ ਕੈਸ਼ ਰਿਵਾਰਡ ਦਿੱਤਾ ਜਾਊਗਾ।
ਕਿਹੜੇ ਜਿਹੜੇ ਇਹਦੇ ਵਿੱਚ ਜੀ ਚਾਰ ਆਦਮੀ ਸੀ, ਜਿਹੜਾ ਦਾ ਨਾਂ ਸੀ ਪ੍ਰੇਮ ਪਾਸਵਾਨ, ਅਜੀਤ ਕੁਮਾਰ ਤੇ ਵਿਕਾਸ ਕੁਮਾਰ ਤੇ ਨੀਰਜ ਕੁਮਾਰ ਹੈ, ਜਿਹੜੇ ਚਾਰ ਆਦਮੀਆਂ ਨੂੰ ਉਹਨਾਂ ਨਹੀਂ, ਪ੍ਰਿੰਸ ਨਾਲ ਵੀ ਲੜਕੀ ਦੇ ਦੋਸਤੀ ਦੇ ਸੰਬੰਧ ਸੀਗੇ, ਜਿਹਦੇ ਨਾਲ ਉਹ ਅਕਸਰ ਗੱਲਾਂ ਬਾਤਾਂ ਕਰਦੀ ਸੀ। ਤੇ ਪਹਿਲਾਂ ਇਨੀਸ਼ੀਅਲ ਅਸੀਂ ਪੁੱਛਗਿੱਛ ਲਈ ਪ੍ਰਿੰਸ ਨੂੰ ਵੀ ਬੁਲਾਇਆ ਸੀ, ਪਰ ਕਿਉਂਕਿ ਇਹਨੂੰ ਅਸੀਂ ਬਹੁਤ ਚੀਜ਼ਾਂ ਨਾਲ, ਟੈਕਨੀਕਲ ਐਵੀਡੈਂਸ ਨਾਲ, ਟੈਕਨੀਕਲ ਇੰਟੈਲੀਜੈਂਸ ਨਾਲੋਂ ਵੀ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਉਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਉਹ ਚਾਰੇ ਅਕਿਊਜ਼ ਨੂੰ ਅਸੀਂ ਇਹਦੇ 'ਚ ਫੜ ਲਿਆ।